ਭਰੀ ਨੂੰ ਜੋ ਦਿੱਲੀ ਲਈ ਪੂਰੇ ਭਾਰਤ ਦੇ ਵਿੱਚੋਂ ਵੱਖ-ਵੱਖ ਏਰੀਆ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਹੈ ਉਹਦੀ ਤਿਆਰੀ ਵਾਸਤੇ ਅੱਜ ਕੱਲ ਤੋਂ ਲੈ ਕੇ ਦੋਨੋਂ ਫੋਰਮਾਂ ਦੀਆਂ ਅਲੱਗ-ਅਲੱਗ ਮੀਟਿੰਗਾਂ ਹੋ ਰਹੀਆਂ ਸੀ ਇਹ ਦੋਨੋਂ ਫੋਰਮ ਸੰਯੁਕਤ ਕਿਸਾਨ ਮੋਰਚਾ ਗੈਰ-ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਕੱਲ ਨਵਾਂ ਮਤਲਬ ਤਿਆਰ ਕੀਤਾ ਗਿਆ 18 ਉਤਰੀ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਮਿਲ ਕੇ ਇਹ ਦੋਨੋਂ ਫੋਰਮਾਂ ਵੱਲੋਂ ਇਹ ਜਿਹੜੀ ਲੜਾਈ ਲੜਨ ਦਾ ਪ੍ਰੋਗਰਾਮ ਬਣਿਆ ਹੈ ਜ਼ਰੂਰਤ ਇਸ ਗੱਲ ਨੂੰ ਸਮਝਣ ਦੀ ਹੈ ਕਿ ਜਿਹੜੀ ਅਕੀਕ ਹਕੀਕਤ ਲੜਾਈ ਹੈ ਇਹਨੂੰ ਭਾਵੇਂ ਆਪਾਂ ਮੰਗਾਂ ਦੇ ਵਿੱਚ ਮੰਨ ਲਈਏ ਲੇਕਿਨ ਸਚਾਈ ਇਹ ਆ ਕਿ ਇਹ ਇੱਕ ਤਰ੍ਹਾਂ ਨਾਲ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਲੜਨੋਂ ਜਾ ਰਹੀਆਂ ਨੇ ਸਾਰੀਆਂ ਜਥੇਬੰਦੀਆਂ ਔਰ ਇਹ ਪੂਰੇ ਭਾਰਤ ਦੀਆਂ ਲਗਭਗ 200 ਤੋਂ ਉੱਪਰ ਕਿਸਾਨ ਆਰਗੇਨਾਈਜੇਸ਼ਨਾਂ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ ਸੰਤਾਪ ਭੋਗ ਰਿਹਾ ਦੇਸ਼ ਦਾ ਕਿਸਾਨ ਤੇ ਮਜ਼ਦੂਰ ਦੋਨੋਂ ਹੀ ਧਰਾਂ ਸੁਸਾਈਡ ਕਰ ਰਹੀਆਂ ਹੈ ਖਰਚਾ ਉਹਨਾਂ ਨੂੰ ਨਿਗਲ ਰਿਹਾ ਹੈ ਲੇਕਿਨ ਸਰਕਾਰਾਂ ਉਹਦੇ ਤੇ ਧਿਆਨ ਦੇਣ ਦੀ ਬਜਾਏ ਪਿਛਲੀ ਇੱਕ ਸਟੱਡੀ ਨੇ ਦੱਸਿਆ ਕਿ ਸਾਢੇ ਲਗਭਗ 14 ਲੱਖ ਕਰੋੜ ਰੁਪਈਆ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭਾਅ ਨਾ ਦੇ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਉਹਨਾਂ ਦਾ ਲੁੱਟਿਆ ਇੱਕ ਸਾਲ 'ਚ ਤੇ ਦੂਸਰੇ ਪਾਸੇ ਕਾਰਪੋਰੇਟਾਂ ਦਾ ਪਿਛਲੀਆਂ ਇਸ ਸਰਕਾਰ ਨੇ ਆਪਣੀ ਟਰਮ ਦੇ ਵਿੱਚ ਲਗਭਗ 1.14 ਲੱਖ ਕਰੋੜ ਰੁਪਇਆ ਮਾਫ ਕੀਤਾ ਜਿਹੜਾ ਸੁਸਾਇਡ ਕਰ ਰਿਹਾ ਜਿਹੜਾ ਮਰ ਰਿਹਾ ਉਹਦੀ ਸੁਣਵਾਈ ਨਹੀਂ ਹੋ ਰਹੀ ਔਰ ਦੂਸਰੇ ਪਾਸੇ ਕਾਰਪੋਰੇਟ ਜਿਹੜੇ ਜਿਨ੍ਹਾਂ ਦੇ ਘਰ ਭਰੇ ਜਾ ਰਹੇ ਨੇ ਉਹਨਾਂ ਦੇ ਕਰਜ਼ੇ ਨੂੰ ਐਨਪੀਏ ਕੀਤਾ ਜਾ ਰਿਹਾ ਹੈ ਕਿ ਪੂਰਾ ਦੇਸ਼ ਇਸ ਲੜਾਈ ਨੂੰ ਲੜਨ ਵਾਸਤੇ ਕਾਰਪੋਰੇਟ ਦੇ ਖਿਲਾਫ ਇਸ ਲੜਾਈ ਨੂੰ ਲੜਨ ਲਈ ਮੈਦਾਨ 'ਚ ਹੈ ਔਰ ਅਸੀਂ 13 ਨੂੰ ਪੂਰੇ ਜੋਰ ਸ਼ੋਰ ਨਾਲ ਪੂਰੀ ਤਾਕਤ ਦੇ ਨਾਲ ਜਾਵਾਂਗੇ ਅਸੀਂ ਮੱਥਿਆ ਕਿ ਸਾਡੀਆਂ ਜਿਹੜਾ ਇੱਥੋਂ ਜਾਣਾ ਹੈ ਅਸੀਂ 3. ਮੰਨ ਲਓ ਸ਼ੰਭੂ ਬਾਰਡਰ ਖਨੌਰੀ ਬਾਰਡਰ ਔਰ ਅਗਲੇ ਪਾਸੇ ਫਤਿਹਬਾਦ ਦਾ ਦੱਬ ਵਾਲੀ ਨੱਬ ਵਾਲੀ ਬਾਰਡਰ ਇਹਨਾਂ ਬਾਰਡਰਾਂ ਤੋਂ ਅਸੀਂ ਐਂਟਰੀ ਕਰਾਂਗੇ ਹਰਿਆਣੇ ਦੇ ਵਿੱਚੋਂ ਔਰ ਪੂਰੀ ਮਜ਼ਬੂਤੀ ਨਾਲ ਅਸੀਂ ਉਹਦੀ ਤਿਆਰੀ ਕਰਾਂਗੇ